ਸਰ ਜੀ ਅਸੀਂ ਫਾਇਲ ਕਾ ਤੋਂ ਆ ਰਹੇ ਸੀ ਤੇ ਜੀ ਮਰ ਰਹੀ ਅੱਡੇ ਤੇ ਆ ਕੇ ਬਸ ਖੜੀ ਸੱਦੇ ਤੇ ਅੱਗੇ ਅਸੀਂ ਬਸ ਦੇ ਆ ਕੇ ਪਿੱਛੇ ਖੜ ਗਏ ਮਨ ਲੇ ਬਸ ਸਵਾਰੀਆਂ ਉਤਾਰ ਰਹੀ ਸੀ ਅਸੀਂ ਘਾਵਰ ਟ੍ਰੈਕ ਕਿਸੇ ਨਹੀਂ ਕਰਨਾ ਔਰ ਟ੍ਰੈਕ ਅਸੀਂ ਕਰ ਹੀ ਨਹੀਂ ਇੱਥੇ ਆ ਗਏ ਬਸ ਤੇ ਪਿੱਛੇ ਖੜੇ ਪਿੱਛੋਂ ਔਰ ਸਪੀਡ ਤੇ ਹੈਗਾ ਅਸੀਂ ਟਰਾਲਾ ਆ ਕੇ ਨੇ ਪਿੱਛੋਂ ਲਿਆ ਕੇ ਮਾਰ ਕੇ ਬਸ ਦੇ ਚੱਗੇ ਜਾ ਕੇ ਅਸੀਂ ਵਾਜੀਆ ਗੱਡੀ ਦੇ ਵਿੱਚ ਕਿੰਨੇ ਸਵਾਰ ਟੀਚਰ ਸੀ ਜੀ 11 ਟੀਚਰ ਸੀ ਜੀ ਕਿੱਥੇ ਚੱਲੇ ਸੀ ਜੀ ਬੰਮਦੋਤ ਹਜ਼ਾਰਾ ਸਿੰਘ ਵਾਲੀ ਪੰਜਾਬ ਹੋ ਗਿਆ ਜੀ ਉਹਨਾਂ ਦਾ ਹਾਂਜੀ ਹਾਂਜੀ ਇੱਕ ਸਰ ਦੀ ਸੱਟਾਂ ਲੱਗੀਆਂ ਨੇ ਜੀ ਕੀ ਨਹੀਂ ਤੁਸੀਂ ਗਲਤੀ ਦੇਖਦੇ ਸਰ ਇਹ ਤਾਂ ਟਰਾਲੇ ਵਾਲੇ ਦੀ ਐ ਸਟਾਫ ਦੇ ਸਾਈਡ ਤੇ ਖੜੇ ਸੀ ਪਿੱਛੋਂ ਲੈ ਕੇ ਮਾਰਦਾ ਵੇ ਉਹਦੀ ਰੋਡ ਵੀ ਦੀ ਬੱਸ ਖੜੀ ਸੀ ਉਹ ਚਰੀ ਗਈ ਹਾਂਜੀ ਹਾਂਜੀ ਉਹ ਚਲੀ ਗਈ ਜੀ ਜਦੋਂ ਇਹ ਕਹ ਰਹੇ ਜੀ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਪਹਿਲੀ ਗੱਲ ਤਾਂ ਸਰ ਲੋਕ ਅਵੇਅਰ ਹੈ ਨਹੀਂਗੇ ਉਹਨਾਂ ਨੇ 112 ਤੇ ਕਾਲ ਨਹੀਂ ਕੀਤੀ ਇਹ ਤਾਂ ਸਾਡੇ ਨਾਲ ਦੇ ਟੀਚਰ ਸੀ ਉਹਨਾਂ ਨੇ ਕਾਲ ਕੀਤੀ ਕਿ ਇਸ ਤਰ੍ਹਾਂ ਕਰਕੇ ਸਾਡਾ ਐਕਸੀਡੈਂਟ ਹੋ ਗਿਆ ਅਸੀਂ ਫਿਰ ਉਸ ਤੋਂ ਜਦੋਂ ਤੁਰੇ ਪਤਾ ਲੱਗਿਆ ਸਰ ਅਸੀਂ ਹੈ ਜਾਂ ਸਿਰਫ ਜਾ ਭਾਏ ਤੋਂ ਆਏ ਸਰ ਠੀਕ ਆ ਸਰ ਤੁਹਾਡਾ ਉੱਥੇ ਪੁਆਇੰਟ ਬਣਿਆ ਹੋਇਆ ਸੀਗਾ ਅਸੀਂ ਉੱਥੋਂ ਤੁਰੇ ਰਿਆਂ ਉਸ ਤੋਂ ਪਹਿਲਾਂ ਸਾਡੇ ਮਾਨਯੋਗ ਸਟੇਟ ਸਾਫ ਗੁਰੂ ਅਰਸਾਏ ਉਹ ਪਹੁੰਚ ਚੁੱਕੇ ਸੀ ਉਹਨਾਂ ਨੇ ਜੋ ਜ਼ਖਮੀ ਸੀਗੀ ਉਹਨਾਂ ਨੂੰ ਹਸਪੀਟਲ ਰੈਫਰ ਕੀਤਾ ਮੇਨ ਗੱਲ ਇਹ ਕਿਥੇ ਕੋਈ ਵੀ ਕਿਸੇ ਦਾ ਜਾਨ ਮਾਲੀ ਦਾ ਨੁਕਸਾਨ ਨਹੀਂ ਹੋਇਆਗਾ ਕੀ ਦਾ ਨਾਲ ਦੀ ਨਾਲ ਅਸੀਂ ਪਹੁੰਚਿਆ ਤੇ ਜਾਇਜ਼ਾ ਲੈ ਰਹੇ ਹਾਂ ਜੋ ਨੁਕਸਾਨ ਹੋਇਆ ਉਹ ਗੱਡਿਆਂ ਵਾਹਕਲ ਵਗੈਰਾ ਦਾ ਉਹ ਦੇਖ ਰਹੇ ਹਾਂ ਤੇ ਤੁਹਾਨੂੰ ਕੀ ਮੈਸੇਜ ਹੈ ਕਿਉਂਕਿ ਕਈਆਂ ਨੂੰ ਤਾਂ ਇਹ ਹੀ ਨਹੀਂ ਪਤਾ ਕਿ 112 ਤੇ ਕਾਲ ਕਰਨੀ ਹੈ ਤੁਸੀਂ ਇਸ ਬਾਰੇ ਲੋਕਾਂ ਨੂੰ ਕੀ ਮੈਸੇਜ ਅਸੀਂ ਲੋਕਾਂ ਨੂੰ ਇਹ ਹੀ ਮੈਸੇਜ ਕਰਦੇ ਹਾਂ ਪੰਜਾਬ 'ਚ ਕਿਤੇ ਵੀ ਕੋਈ ਐਕਸੀਡੈਂਟ ਹੁੰਦਾ ਹੈ ਜਾਂ ਹੋਰ ਕੋਈ ਦੁਰਘਟਨਾ ਹੁੰਦੀ ਹੈ ਤੁਸੀਂ 112 ਤੇ ਕਾਲ ਕਰੋ ਏ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਤੁਹਾਡੇ ਤੋਂ 15 ਤੋਂ 20 ਮਿੰਟ ਦੇ ਵਿੱਚ ਅਸੀਂ ਪਹੁੰਚਦੇ ਹੋਵਾਂਗੇ ਜਿਹੜੀ ਅੱਗੇ ਪੰਜਾਬ ਰੋਡਵੇਜ ਦੀ ਬੱਸ ਆ ਕੇ ਜਿਹੜਾ ਜਿਮਾਰਾਈ ਅੱਡੇ ਤੇ ਖੜੀ ਸੀ ਪਿੱਛੇ ਬਲੈਰੋ ਕੈਂਪਰ ਆ ਰਹੀ ਸੀ ਤੇ ਪਿੱਛੇ ਟਰਾਲੇ ਨੇ ਜਿਹੜੀ ਬਲੈਰੋ ਦੇ ਟੱਕਰ ਮਾਰੀ ਹੈ ਤੂਫਾਨ ਦੇ ਤੇ ਜਿਹੜੀ ਉਹ ਤੂਫਾਨ ਨੂੰ ਧੱਕਦਾ ਹੋਇਆ ਲਾ ਜਾ ਕੇ ਅੱਗੇ ਜਿਹੜੀ ਰੋਡਵੇਜ ਦੀ ਬੱਸ ਵਿੱਚ ਮਾਰੀ ਲਾ ਜਾ ਕੇ ਤੇ ਉਹਦੇ ਕਰਕੇ ਇਹਨਾਂ ਦਾ ਤਿੰਨਾਂ ਦਾ ਐਕਸੀਡੈਂਟ ਹੋਇਆ ਇਹਦੇ ਵਿੱਚ ਜਾਨੀ ਮਾਲ ਦੀ ਨੁਕਸਾਨ ਨਹੀਂ ਹੋਇਆ ਕੋਈ ਕਿ ਵੈਕਸ ਗੱਡੀ ਜਿਹੜੀ ਹੈ ਕਿੱਥੇ ਜਾ ਰਹੀ ਸੀ ਕੋਈ ਪਤਾ ਨਹੀਂ ਇਹ ਫਾਜ਼ਿਲ ਖਤਮੋਂ ਦੌੜ ਜਾ ਰਹੀ ਸੀ ਜਿਹੜੇ ਟੀਚਰਾਂ ਨੂੰ ਛੱਡਣ ਲਈ ਬਚਾਹ ਹੋ ਗਿਆ ਜੀ ਜਾਨੀ ਬਿਲਕੁਲ ਜੀ ਕੋਈ ਜਾਨੀ ਮਲ ਦੀ ਨੁਕਸਾਨ ਨਹੀਂ ਹੋਇਆ ਕੀ ਕਾਰਵਾਈ ਕੀਤੀ ਜਾ ਰਹੀ ਹੈ ਬਸ ਜੋ ਬੰਦੀ ਕਾਰਵਾਈ ਕੀਤੀ ਜਾਂਦੀ ਹੈ